ਤੁਸੀਂ ਸਾਡੇ ਭਰਾ ਜੇ, ਇੱਕ ਮਿੰਟ ਨਹੀਂ ਉਤਰ ਕੇ ਆਉਂਦੇ। ਦਰਿਆ ਹੈ ਨਾ, ਰੋ ਰੋ ਕੇ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਜਿਹੜਾ ਦਰਿਆ ਦਾ ਜਿਹੜਾ ਆਹ ਪੰਗਾ ਪੈਣ ਦਾ ਕਾਰਨ, ਜ਼ਿਆਦਾ ਫਲੱਡ ਦਾ ਕਾਰਨ, ਉਹ ਇਹ ਦਰਖਤ ਨੇ। ਹਾਂ, ਹਾਂ।
ਹੈ ਕੀ ਅਸਲ ਪਾਣੀ
ਓਕੇ, ਕੋਈ ਗੱਲ ਨਹੀਂ ਬੇਟਾ।
ਕੰਮ ਕਰਦੇ ਲੋਕਾਂ ਨੂੰ ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਛੱਡਣਾ ਨੀ ਤੁਸੀਂ।
ਕੋਈ ਗੱਲ ਨਹੀਂ ਬੇਟਾ।
ਕੰਮ ਕਰਦੇ ਲੋਕਾਂ ਨੂੰ ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਛੱਡਣਾ ਨੀ ਤੁਸੀਂ। ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਛੱਡਣਾ ਨੀ ਤੁਸੀਂ।
ਚਲੋ, ਚਲੋ, ਕੋਈ ਗੱਲ ਨਹੀਂ ਮੰਤਰੀ ਸਾਹਿਬ।
ਕਰਨ ਯੋਗ ਹੈ ਕਿ ਨਹੀਂ, ਟੈਕਨੀਕਲੀ ਗੱਲ।
ਮੰਤਰੀ ਸਾਹਿਬ, ਮੇਰੀ ਬੇਨਤੀ ਸੁਣੋ, ਤੁਸੀਂ ਵੀ ਜੱਟ ਬੰਦੇ ਤੇ ਮੈਂ ਵੀ ਜੱਟ। ਆਪਾਂ ਨੂੰ ਇਹ ਪਤਾ ਹੈ ਕਿ ਉਹ ਆਪਾਂ ਕੱਢ ਸਕਦੇ ਹਾਂ, ਜੇ ਉਹ ਮਿੱਟੀ ਉਧਰੋਂ ਨਿਕਲ ਗਈ, ਪਾਣੀ ਦਾ ਵਹਾਅ ਉਧਰ ਨੂੰ ਬਦਲ ਜਾਊਗਾ। ਆਹ ਜਿਹੜੀ ਟੱਕਰ ਪੈਂਦੀ ਆ, ਇਹ ਤੁਸੀਂ ਵੀ ਸਮਝੋ ਗੱਲ। ਇੱਕ ਗੱਲ, ਇੱਕ ਬੜੀ ਹੋਰ ਜੜ ਬਹੁਤ ਜ਼ਰੂਰੀ, ਜਿਸ ਕਰਕੇ ਮੈਂ ਤੁਹਾਨੂੰ ਰੋਕਿਆ, ਮੇਰੀ ਇੱਕ ਬੇਨਤੀ ਹੈ ਭਈ ਜਿਹੜਾ ਮਕੌੜਾ ਪੱਤਣ ਹੈ, ਜਿਹੜਾ ਮਕੌੜੇ ਪੱਤਣ ਤੇ ਦੋਵੇਂ ਦਰਿਆ ਇਕੱਠੇ ਹੋਏ ਆ, ਤੇ ਮੈਂ ਤੁਹਾਨੂੰ ਇਹ ਗੱਲ ਲਿਖਤੀ ਤੌਰ ਤੇ ਪੱਤਰ ਵੀ ਦਿੱਤਾ ਸੀ ਤੇ ਗੱਲ ਉੱਥੇ ਵੀ ਆਪਾਂ ਸੈਕਟਰੀਏਟ ਵੀ ਕੀਤੀ ਸੀ। ਹੁਣ ਮੈਂ ਤੁਹਾਡੇ ਧਿਆਨ 'ਚ ਨਹੀਂ, ਮੈਂ ਤੁਹਾਨੂੰ ਦੱਸਿਆ, ਪਰ ਉਹ ਕਈ ਗੱਲਾਂ ਜਿਹੜੀਆਂ ਆਪਾਂ ਉਹ ਜਦੋਂ ਦੱਸਦੇ ਆ, ਉਦੋਂ ਧਿਆਨ ਕਿਤੇ ਹੋਰ ਤੇ ਹੁੰਦਾ ਜਾਂ ਹੋਰ ਕਿਸੇ ਪਾਸੇ ਸੁੱਟੀ ਹੁੰਦੀ।